ਅਸੀਂ ਆਪਣੇ ਮਨ ਵੱਲ ਝਾਤ ਮਾਰ ਕੇ ਵੇਖੀਏ, ਅਸੀਂ ਕੀ ਬਣਨਾ। ਸਮਾਂ ਮੇਰੇ ਕੋਲ ਬਿਲਕੁਲ ਸੀਮਤ ਜਿਹਾ ਖਾਲਸਾ ਜੀ, ਮੈਂ ਮੁੜ ਵਿਚਾਰ ਦੇ ਵਿੱਚ ਆਵਾਂ। ਅੱਜ ਦੀਆਂ ਮਾਵਾਂ ਧਿਆਨ ਨਾਲ ਵੇਖੋ, ਕਿਹੋ ਜੀ ਮਾਂ ਬਾਪ ਨੇ ਸਿੱਖਿਆ ਦਿੱਤੀ ਆ। ਪਤਾ ਹੈ ਫੌਜਾਂ ਚੜ੍ਹ ਕੇ ਆਉਣਾ, ਗੋਲੀ ਵੱਜੀ ਤੇ ਸਾਹਮਣੇ ਮੌਤ ਆ। ਕੋਈ ਮਾਇਆ ਦੇ ਢੇਰ ਨਹੀਂ, ਕੋਈ ਸੋਨੇ ਦੀਆਂ ਮੋਹਰਾਂ ਦੇ ਢੇਰ ਨਹੀਂ, ਕੋਈ ਜ਼ਮੀਨਾਂ ਨਹੀਂ ਮਿਲ ਜਾਣੀਆਂ, ਕੋਈ ਮੁਰੱਬੇ ਨਹੀਂ ਮਿਲ ਜਾਣੇ। ਪਰ 6 ਸਾਲ ਦੀ ਉਮਰ ਦੇ ਵਿੱਚ ਤੋਤਲੀ ਜਿਹੀ ਆਵਾਜ਼ ਵਿੱਚ ਵਾਹਿਗੁਰੂ ਕੌਰ ਕਹਿੰਦੀ, ਬਾਬਾ ਜੀ ਇਹ ਬੈਲਟਾਂ ਸਾਨੂੰ ਦੇ ਦਿਓ। ਇਤਿਹਾਸ ਗਵਾਹੀ ਦਿੰਦਾ, ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਉਹ ਬਰੂਦ ਦੀਆਂ ਬੈਲਟਾਂ ਭਾਈ ਮੋਹਰ ਸਿੰਘ ਦੇ ਹੱਥ ਤੇ ਰੱਖੀਆਂ। 1 ਜੂਨ ਨੂੰ ਕਰਫਿਊ ਲੱਗ ਗਿਆ, ਬਿਜਲੀ ਬੰਦ ਕਰ ਦਿੱਤੀ, ਸਪਲਾਈ ਬੰਦ ਕਰ ਦਿੱਤੀ ਗਈ। ਬਰਾੜ ਕਹਿੰਦਾ ਇਦੋਂ ਪਹਿਲਾਂ ਦਿੱਲੀ ਤੋਂ ਬੈਠੇ ਵੈਦਿਆਂ ਨੇ ਮੈਨੂੰ ਫੋਨ ਕਾਲ ਕੀਤੀ ਆ, ਕਹਿੰਦਾ ਜੇ ਗੱਲਬਾਤ ਨਾਲ ਗੱਲ ਬਣਦੀ ਹੋਈ ਹਮਲਾ ਨਾ ਕਰਿਓ। ਕਹਿੰਦਾ ਅਸੀਂ 14 ਗੁਰਸਿੱਖ ਫੌਜੀ ਭੇਜੇ ਮਹਾਂਪੁਰਖਾਂ ਦੇ ਕੋਲ। ਹੁਣ ਗੁਰਸਿੱਖ ਫੌਜੀ ਕਿਉਂ ਭੇਜੇ? ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਭਿੰਡਰਾਂ ਵਾਲੇ ਦੇ ਨਾਲ ਬਹਿ ਕੇ ਅੱਖ ਵਿੱਚ ਅੱਖ ਪਾ ਕੇ ਕੋਈ ਗੱਲ ਕਰ ਸਕੇ। ਹਦਾਇਤਾਂ ਕੀ ਰੱਖਣੀਆਂ ਭਿੰਡਰਾਂ ਵਾਲੇ ਅੱਗੇ? ਭਿੰਡਰਾਂ ਵਾਲਿਆ, ਇੰਡੀਅਨ ਆਰਮੀ ਤੈਨੂੰ ਡਰਾਮੇ ਵਜੋਂ ਗ੍ਰਿਫਤਾਰ ਕਰੇਗੀ, ਬਾਅਦ ਵਿੱਚ ਪਾਕਿਸਤਾਨ ਭੇਜ ਦਿਆਂਗੇ। ਜੇ ਇਹ ਨਹੀਂ ਮਨਜ਼ੂਰ, ਸੈਂਸਰ ਲਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੰਨੇ ਆ। ਕੁਝ ਗੱਲਾਂ ਤੇਰੀਆਂ ਮੰਨੀਆਂ ਜਾਣਗੀਆਂ ਤੇ ਕੁਝ ਤੈਨੂੰ ਛੱਡਣੀਆਂ ਪੈਣਗੀਆਂ। ਫੈਸਲਾ ਤੇਰੇ ਆਪਣੇ ਹੱਥ ਵਿੱਚ ਆ। ਮਰਦ ਨੇ ਮਾਰੀ ਠੋਕਰ। ਇੱਥੇ ਹੀ ਬਸ ਨਹੀਂ, ਜਿਹਦੇ 14 ਗੁਰਸਿੱਖ ਫੌਜੀ ਮਹਾਂਪੁਰਖਾਂ ਦੇ ਨਾਲ ਆਏ ਸੀ ਨਾ ਗੱਲ ਕਰਨ ਵਾਸਤੇ, ਉਹ ਵੀ ਵਾਪਸ ਨਹੀਂ ਗਏ। ਬਰਾੜ ਕਹਿੰਦਾ ਅਸੀਂ 2 ਘੰਟੇ ਉਡੀਕਿਆ, 4 ਘੰਟੇ ਬੀਤ ਗਏ, 8 ਬੀਤ ਗਏ, ਇਹ ਬਾਹਰ ਨਹੀਂ ਆਏ। ਇਹ ਵੀ ਸਾਡੇ ਨਾਲ ਮੁਕਾਬਲਾ ਕਰਨ ਵਾਸਤੇ ਜਰਨੈਲ ਸਿੰਘ ਦੇ ਕੋਲ ਹੀ ਠਹਿਰ ਪਏ। ਹੁਣ ਹੋਇਆ ਕੀ, ਅਸੀਂ ਕਹਿੰਦਾ ਸਾਰਾ ਦਿਨ ਬਾਹਰੋਂ ਆਟੋਮੈਟਿਕ ਹਥਿਆਰਾਂ ਦੇ ਨਾਲ ਫਾਇਰਿੰਗ ਕੀਤੀ, ਅੱਗੋਂ ਸਿੰਘ ਕੱਚੀਆਂ ਰਾਈਫਲਾਂ ਨਾਲ ਸਾਨੂੰ ਗੋਲੀਆਂ ਦਾ ਜਵਾਬ ਦਿੰਦੇ ਆਏ। ਮਨ ਹੀ ਮਨ ਬੜੇ ਖੁਸ਼ ਆ, ਭਿੰਡਰਾਂ ਵਾਲਾ ਕਿਸ ਗੱਲ ਤੇ ਆਕੀ ਹੋਏ ਫਿਰਦਾ। ਅਸੀਂ 2.5 ਘੰਟਿਆਂ ਵਿੱਚ ਕਹਿੰਦੇ ਆ, ਇਹਨਾਂ 1.5 ਘੰਟੇ ਦੇ ਵਿੱਚ ਵਿੱਚ ਸਾਡੇ ਅੱਗੇ ਹਥਿਆਰ ਸੁੱਟ ਦੇਣੇ ਆ। ਹੋਇਆ ਕੀ, ਸਾਡੀ ਸਕੀਮ ਮੁਤਾਬਕ ਬਰਾੜ ਕਹਿੰਦਾ 2200 ਜਵਾਨ ਕੂਹਣੀਆਂ ਦੇ ਭਾਰ ਰਿੰਗਦਾ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਦਾਖਲ ਹੋਇਆ। 1700 ਜਵਾਨ ਇਹਨਾਂ ਨੂੰ ਕਵਰ ਫਾਇਰਿੰਗ ਦੇਣ ਦੇ ਵਾਸਤੇ ਤਿਆਰ ਰੱਖਿਆ ਗਿਆ। ਆਂਦਾ 5 ਮਿੰਟ ਨਹੀਂ ਸੀ ਹੋਏ ਇਹਨਾਂ ਨੂੰ ਪਰਕਰਮਾਂ ਵਿੱਚ ਵੜਿਆਂ ਨੂੰ। ਵੇਖ ਕੇ ਕਹਿੰਦਾ ਸੀ ਮੂੰਹ ਵਿੱਚ ਉਂਗਲਾਂ ਪਾ ਲਈਆਂ। ਸਾਡੇ ਜਵਾਨ ਧਰਤੀ ਤੋਂ 2-2 3-3 ਇੰਚ ਤਾਂਹ ਨੂੰ ਉੱਡਦੇ ਅਸੀਂ ਅੱਖੀਂ ਵੇਖਿਆ। ਪਤਾ ਨਹੀਂ ਸੀ ਲੱਗਦਾ ਗੋਲੀ ਆਉਂਦੀ ਕਿੱਥੋਂ ਆ। ਕਿਸੇ ਦੀਆਂ ਲੱਤਾਂ ਦੇ ਵਿੱਚ ਵੱਜੀਆਂ, ਕਿਸੇ ਦੇ ਸਿਰ ਦੇ ਵਿੱਚ ਗੋਲੀ ਵੱਜੀ, ਉੱਥੇ ਮੌਕੇ ਤੇ ਰਹਿ ਗਿਆ। ਬਾਹਰੋਂ ਕਹਿੰਦਾ ਸਾਨੂੰ ਅਲਾਰਮ ਵਜਾਉਣਾ ਪਿਆ, ਜਿਵੇਂ ਜਾਨ ਬਚਦੀ ਆ ਜਾਨ ਬਚਾ ਕੇ ਬਾਹਰ ਆ ਜਾਵੋ। ਫਿਰ ਕਹਿੰਦਾ ਅਸੀਂ ਸਪੀਕਰ ਤੋਂ ਅਨਾਉਂਸਮੈਂਟ ਕੀਤੀ ਆ, ਭਿੰਡਰਾਂ ਵਾਲਿਆ ਜਿਹੜੀਆਂ ਲਾਸ਼ਾਂ ਵਾ ਚੱਕਣ ਵਾਸਤੇ ਦਿੱਤੀਆਂ ਜਾਣ, ਨਹੀਂ ਤਾਂ ਬਹੁਤ ਜ਼ਿਆਦਾ ਬਦਬੂ ਫੈਲ ਜੂ। ਭਿੰਡਰਾਂ ਵਾਲੇ ਨੇ ਬੇਨਤੀ ਮੰਨੀ, 150 ਭੰਗੀ ਮੰਗਾਇਆ, ਲਾਸ਼ਾਂ ਬਾਹਰ ਕੱਢੀਆਂ। ਕਹਿੰਦਾ ਵੇਖ ਕੇ ਦੰਗ ਰਹਿ ਗਏ ਜਦੋਂ ਇਹਨਾਂ ਫੌਜੀਆਂ ਦੀਆਂ ਲਾਸ਼ਾਂ ਚੋਂ ਮਸ਼ੀਨ ਗੰਨਾਂ ਦੀਆਂ ਗੋਲੀਆਂ ਮਿਲੀਆਂ। 3 ਦਿਨਾਂ ਦੇ ਵਿੱਚ ਆਂਦਾ ਅਸੀਂ ਇਹ ਨਹੀਂ ਸੀ ਪਤਾ ਕਰ ਸਕੇ ਸਿੰਘਾਂ ਦੇ ਕੋਲ ਮਸ਼ੀਨ ਗੰਨਾਂ ਵੀ ਨੇ। ਹੁਣ ਸੋਚਿਆ ਕੀਤਾ ਕੀ ਜਾਵੇ, ਇਹਨਾਂ ਉਹ ਕਮਾਂਡੋ ਮੰਗਾਏ ਜਿਹੜੇ ਮੰਤਰੀਆਂ ਨਾਲ ਹੁੰਦੇ ਆ। ਹੈਲੀਕਾਪਟਰਾਂ ਰਾਹੀਂ ਦਰਬਾਰ ਸਾਹਿਬ ਦੀਆਂ ਬਿਲਡਿੰਗਾਂ ਉੱਪਰ ਉਤਾਰਿਆ, 60-60 ਗ੍ਰਨੇਡ ਦਿੱਤੇ ਗਏ। 1 ਮਿੰਟ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲ 1 ਲੱਖ ਗੋਲੀ ਵਰ ਰਹੀ ਸੀ। ਐਡਾ ਡਾਢਾ ਕਹਿਰ ਢਾਇਆ, ਬੱਚਿਆਂ ਬਜ਼ੁਰਗਾਂ ਉੱਪਰ ਡਾਢਾ ਕਹਿਰ। ਇੱਕ ਕਮਰੇ ਦੇ ਵਿੱਚ ਬਹੁਤ ਸਾਰੇ ਕੱਪੜੇ ਪਾਏ ਹੋਏ ਸੀ ਤੇ ਕਹਿੰਦੇ ਉਸ ਕਮਰੇ ਦੇ ਵਿੱਚ ਅੱਗ ਲੱਗੀ। ਇਹਨਾਂ ਜਰਵਾਣਿਆਂ ਨੇ ਮਾਵਾਂ ਦੀਆਂ ਬੁੱਕਲਾਂ ਚੋਂ ਖੋਹ ਖੋਹ ਕੇ ਡੇਢ ਡੇਢ ਮਹੀਨਿਆਂ ਦੇ ਪੁੱਤ, 6-6 ਸਾਲਾਂ ਦੇ ਪੁੱਤ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਜਿਉਂਦੇ ਸਾੜੇ ਆ। ਪਰਕਰਮਾ ਦੇ ਵਿੱਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਆ। ਕਿਸ ਤਰ੍ਹਾਂ ਫੌਜ ਨੇ ਡਾਢਾ ਕਹਿਰ ਢਾਇਆ, ਕੱਲਾ ਕੱਲਾ ਬੋਲ ਕਵੀ ਨੇ ਕਲਮ ਦੇ ਨਾਲ ਲਿਖਿਆ। ਸੁਣਨ ਵਾਲਾ ਆਪਣਾ ਧਿਆਨ ਜਿਹੜਾ ਉਹ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੱਲ ਲੈ ਕੇ ਜਾਓ। ਆਓ ਜੀ ਜਥੇ ਦੇ ਪਾਸੋਂ ਸਾਕੇ ਦੇ ਰੂਪ ਦੇ ਵਿੱਚ ਸੁਣਦੇ।
ਹਾਂ, ਹਮਲਾ ਤਖਤੇ ਅਕਾਲ ਤੇ ਫੌਜਾਂ ਨੇ ਕਰਿਆ। ਹਾਂ, ਹਮਲਾ ਤਖਤੇ ਅਕਾਲ ਤੇ ਫੌਜਾਂ ਨੇ ਕਰਿਆ।
ਜੂਨ 84 ਅੰਮ੍ਰਿਤਸਰ ਪਿਆ ਮਸਲਾ ਬੜਾ ਗੰਭੀਰ। ਉੱਥੇ ਚੜ ਕੇ ਆ ਗਈ ਇੰਦਰਾ ਦੀ ਲੰਡੂ ਕਤੀੜ, ਪਰ ਅੱਗੋਂ ਦਮਦਮੀ ਟਕਸਾਲ ਦਾ 14ਵਾਂ ਮੁਖੀ ਬੜਾ ਬਲਵੀਰ। ਉਹਦੇ ਸਿਰ ਤੇ ਪਰਨਾ ਕੇਸਰੀ ਤੇ ਉਹਦੇ ਹੱਥ ਦੇ ਵਿੱਚ ਤੀਰ।
ਸ਼ਮਸ਼ੀਰ
ਉਹਨੇ ਪੁੱਠੇ ਕਰ ਕਰ ਸੁੱਟਤੇ ਜਿਹੜੇ ਆਏ ਸੀ ਘੱਤ ਵਹੀਰ।
ਬਹੀਰ
ਸੁਣ ਲਲਕਾਰਾ ਬੱਬਰ ਸ਼ੇਰ ਦਾ, ਇੰਦਰਾ ਹੋ ਗਈ ਲੀਰੋ ਲੀਰ।
ਲੀਰ।
ਤੈਨੂੰ ਫਿੱਟ ਲਾਹਨਤ ਹੈ ਪਾਪਣੇ ਉਹਦੀ ਵੇਖਦੀ ਹੈ ਤੈਨੂੰ ਫਿੱਟ ਲਾਹਨਤ ਹੈ ਪਾਪਣੇ ਉਹਦੀ ਵੇਖਦੀ ਹੈ ਤਸਵੀਰ।
ਤਸਵੀਰ। ਤਸਵੀਰ।
ਬਰਾੜ ਕਹਿੰਦਾ ਹਾਲਾਤ ਕੰਟਰੋਲ ਤੋਂ ਬਾਹਰ ਹੁੰਦੇ ਜਾਂਦੇ ਆ। ਵੈਦਿਆਂ ਨੇ ਇੰਦਰਾ ਗਾਂਧੀ ਦੇ ਨਾਲ ਲਗਾਤਾਰ 5 ਘੰਟੇ ਦੀ ਮੀਟਿੰਗ ਕੀਤੀ ਤੇ ਪਰਮਾਣੂ ਬੰਬ ਦੀ ਮੰਗ ਕੀਤੀ ਕਿ ਮੈਂ ਅੰਮ੍ਰਿਤਸਰ ਉੱਤੇ ਸੁੱਟਣਾ। ਹੁਣ ਇਹ ਖਤਰਾ ਬਰਦਾਸ਼ਤ ਕਰਨ ਤੋਂ ਬਿਲਕੁਲ ਬਾਹਰ ਸੀ। ਅਸੀਂ ਬਰਾੜ ਕਹਿੰਦਾ ਰਸ਼ੀਆ ਤੋਂ ਮਦਦ ਮੰਗੀ, 90 ਬਖਤਰ ਬੰਦ ਗੱਡੀਆਂ ਮੰਗਾਈਆਂ ਜਿਨ੍ਹਾਂ ਦੀ 3 ਇੰਚ ਮੋਟੀ ਚਾਦਰ ਤੇ 3.7 ਦੀਆਂ ਜਿਹਦੇ ਵਿੱਚ ਵੱਡੀਆਂ ਮਸ਼ੀਨ ਗੰਨਾਂ ਲੱਗੀਆਂ ਹੁੰਦੀਆਂ। ਅਹੀ ਕਹਿੰਦਾ ਲੰਗਰ ਵਾਲੇ ਪਾਸਿਓਂ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਵਾੜੀਆਂ, 90 ਗੱਡੀਆਂ ਕਹਿੰਦਾ ਅਸੀਂ ਮੰਗਾਈਆਂ। ਅੱਗੋਂ ਕਹਿੰਦਾ ਹੈਰਾਨੀ ਦੀ ਗੱਲ ਇਹ ਵੇਖ ਕੇ ਵੱਡੇ ਵੱਡੇ ਅਫਸਰਾਂ ਦੇ ਬਲੱਡ ਪ੍ਰੈਸ਼ਰ ਵੱਧ ਗਏ। ਬਰਾੜ ਕਹਿੰਦਾ ਮੈਨੂੰ ਲੂਜ਼ ਮੋਸ਼ਨ ਲੱਗੇ ਆ, ਮੈਂ ਸਪੈਸ਼ਲ ਚੰਡੀਗੜ੍ਹ ਜਹਾਜ਼ ਲੈ ਕੇ ਗਿਆ ਤੇ ਉੱਥੋਂ ਜਾ ਕੇ ਦਵਾਈ ਲਿਆਇਆ। ਉਹਦਾ ਕਾਰਨ ਕੀ ਆ?
ਕਹਿੰਦਾ ਸਿੰਘਾਂ ਨੇ ਸਾਡੀਆਂ ਇਹਨਾਂ ਗੱਡੀਆਂ ਤੇ ਚਾਈਨਾ ਦੇ ਬਣੇ ਉਹ ਰਾਕਟ ਦਾਗੇ ਜਿਹੜੇ 90 ਟਨ ਦੇ ਭਾਰ ਉੱਤੇ ਡਿੱਗਣ, ਉਸ ਭਾਰੀ ਚੀਜ਼ ਨੂੰ ਅਸਮਾਨ ਵਿੱਚ ਕਿੰਨੇ ਫੁੱਟ ਉੱਚਾ ਲੈ ਜਾਂਦਾ ਹੈ। ਪਰ ਕਹਿੰਦਾ ਹੈਰਾਨੀ ਇਸ ਗੱਲ ਦੀ ਹੋਈ, ਸਾਡੀਆਂ ਗੱਡੀਆਂ ਅਸਮਾਨ ਵਿੱਚ 65-65 ਫੁੱਟ ਉੱਚੀਆਂ ਉੱਡੀਆਂ, 55 ਗੱਡੀਆਂ ਸਾਡੀਆਂ ਕਬਾੜ ਬਣਾ ਦਿੱਤੀਆਂ, ਬਾਕੀ ਦੀਆਂ ਅਸੀਂ ਕਹਿੰਦਾ ਵਾਪਸ ਮੰਗਵਾ ਲਈਆਂ। ਵੇਖੋ ਖਾਲਸਾ ਜੀ, ਮੈਂ ਆਰੰਭਤਾ ਵਿੱਚ ਜ਼ਿਕਰ ਕੀਤਾ ਸੀ ਇਤਿਹਾਸ ਸਮੁੰਦਰ ਦੀ ਤਰ੍ਹਾਂ, ਮੇਰੇ ਕੋਲ ਸਮਾਂ ਹੁਣ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਵਿਸਥਾਰ ਦੇ ਨਾਲ ਤੁਹਾਨੂੰ ਸਾਰਾ ਇਤਿਹਾਸ ਸੁਣਾਵਾਂ। ਆਉਣ ਵਾਲਾ ਜਥਾ ਪੂਰਾ ਸਤਿਕਾਰਯੋਗ ਆ। ਪਹਿਲਾਂ ਵੀ ਥੋੜਾ ਜਿਹਾ ਸਮਾਗਮ ਲੇਟ ਚੱਲ ਰਿਹਾ, ਥੋੜੀ ਜਿਹੀ ਮੌਸਮ ਦੀ ਖਰਾਬੀ ਕਰਕੇ, ਇਸ ਕਰਕੇ ਮੈਂ ਆਪ ਜੀਆਂ ਦੇ ਨਾਲ ਚੰਦ ਕੁ ਮਿੰਟਾਂ ਦੇ ਵਿੱਚ ਰਹਿ ਕੇ ਇਤਿਹਾਸ ਸੁਣਾ ਕੇ ਤੇ ਆਪ ਜੀਆਂ ਦੇ ਕੋਲੋਂ ਅਸੀਸ ਲੈ ਲੈਣੀ ਆ। ਹਾਲਾਤ ਕੰਟਰੋਲ ਤੋਂ ਬਾਹਰ ਹੋਏ। ਬਰਾੜ ਕਹਿੰਦਾ ਅਸੀਂ ਹੁਣ ਆਪਣੇ 17 ਟਾਊਟ ਭੇਜਿਆ ਮਹਾਂਪੁਰਖਾਂ ਦੇ ਕੋਲ, ਭਿੰਡਰਾਂ ਵਾਲਿਆ ਰਜਾਮੰਦੀ ਕਰ ਲੈ, ਪਹਿਲੀ ਵਾਰ ਸਾਡਾ ਇੰਨਾ ਨੁਕਸਾਨ ਹੋਇਆ ਫੌਜ ਦਾ ਤੀਸਰੇ ਘੱਲੂਘਾਰੇ ਦੇ ਵਿੱਚ, ਇਹ ਤੋਂ ਪਹਿਲਾਂ ਕਹਿੰਦਾ ਸਾਡੀ ਫੌਜ ਦਾ ਕਦੇ ਇੰਨਾ ਨੁਕਸਾਨ ਨਹੀਂ ਸੀ ਹੋਇਆ। ਆਂਦਾ ਹੋਇਆ ਕੀ? ਜਦੋਂ ਸਾਡੇ 17 ਟਾਊਟ ਭਿੰਡਰਾਂ ਵਾਲੇ ਕੋਲ ਗਏ, ਆਂਦਾ ਭਿੰਡਰਾਂ ਵਾਲੇ ਨੇ ਕਿਹਾ ਕੁਝ ਨਹੀਂ। ਭਿੰਡਰਾਂ ਵਾਲੇ ਨੇ ਆਪਣੇ ਚੇਲਿਆਂ ਨੂੰ ਆਖਿਆ, ਇਹਨਾਂ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਬੰਨਣਾ ਨਹੀਂ, ਜਨਰੇਟਰਾਂ ਚੋਂ ਕਾਲਾ ਤੇਲ ਕੱਢ ਕੇ ਅਲਫ ਨੰਗਿਆਂ ਕਰਕੇ ਇਹਨਾਂ ਦੇ ਸਰੀਰ ਤੇ ਮਲ ਕੇ ਇਹਨਾਂ ਨੂੰ ਬਾਹਰ ਤੋਰ ਦਿਓ। ਬਰਾੜ ਕਹਿੰਦਾ ਹੋਇਆ ਵੀ ਏਦਾਂ ਹੀ, ਇਹਨਾਂ 5 ਦਿਨਾਂ 'ਚ ਇੱਕ ਦਿਨ ਵੀ ਸਾਡੇ ਚਿਹਰੇ ਤੇ ਹਾਸਾ ਨਹੀਂ ਸੀ ਆਇਆ। ਕਹਿੰਦਾ ਕਿਸੇ ਦਾ ਬੀਪੀ ਵਧਿਆ, ਕਿਸੇ ਦਾ ਘਟਿਆ, ਕੋਈ ਬੇਹੋਸ਼ ਹੁੰਦਾ, ਕਿਸੇ ਨੂੰ ਕੁਝ ਹੁੰਦਾ, ਕਿਉਂਕਿ ਕਹਿੰਦਾ ਬਹਾਦਰੀ ਵੇਖ ਕੇ ਅਸੀਂ ਹੈਰਾਨ ਰਹਿ ਗਏ। ਅਸੀਂ 2.5 ਘੰਟੇ ਆਖਿਆ ਸੀ 6ਵਾਂ ਦਿਨ ਚੜਨ ਵਾਲਾ, ਅਜੇ ਵੀ ਭਿੰਡਰਾਂ ਵਾਲੇ ਨੇ ਹਥਿਆਰ ਨਹੀਂ ਜੇ ਸੁੱਟੇ, ਸਾਡੇ ਨੱਕ ਦੇ ਵਿੱਚ ਧੂੰਆਂ ਕੱਢ ਕੇ ਰੱਖ ਦਿੱਤਾ। ਸੱਚਮੁੱਚ ਭਿੰਡਰਾਂ ਵਾਲਾ ਛੋਟੇ ਜਿਹੇ ਪਿੰਡ ਵਿੱਚ ਜਨਮ ਲੈ ਕੇ ਲਾਸ਼ਾਂ ਦੇ ਟਰੱਕ ਭਰ ਭਰ ਕੇ ਤੋਰੀ ਜਾ ਰਿਹਾ। ਸਰਕਾਰ ਭਿੰਡਰਾਂ ਵਾਲੇ ਨੇ ਸੋਚਾਂ ਵਿੱਚ ਪਾ ਦਿੱਤੀ। ਆਂਦਾ ਇਹਨਾਂ ਵੱਲ ਵੇਖਿਆ ਜੋ ਇਹਨਾਂ ਦੇ ਹਾਲਾਤ ਸੀ, ਆਂਦਾ ਕਾਲੇ ਭੂਤ ਲੱਗਦੇ ਸੀ, ਅਸੀਂ ਖਿੜ ਖਿੜ ਕੇ ਹੱਸੇ। ਹੁਣ ਕਹਿੰਦਾ ਇਹ ਖਬਰ ਵੈਦਿਆਂ ਕੋਲ ਪਹੁੰਚੀ, ਉਹ ਸੜ ਕੇ ਸਵਾਹ ਹੋਇਆ। ਆਂਦਾ ਦੇਰੀ ਨਹੀਂ ਕਰਨੀ, 6 ਜੂਨ ਨੂੰ ਤੜਕੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਟੈਂਕ ਵਾੜ ਦਿਓ। 6 ਜੂਨ ਨੂੰ ਅੰਮ੍ਰਿਤ ਵੇਲਾ ਹੁੰਦਾ ਹੈ, ਪਵਿੱਤਰ ਪਰਕਰਮਾ ਦੇ ਵਿੱਚ ਟੈਂਕ ਵੜਿਆ। ਟੈਂਕ ਦਾ ਪਹਿਲਾ ਗੋਲਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੁੰਬਦ ਦੇ ਉੱਪਰ ਵੱਜਾ। ਕਨੈਕਸ਼ਨ ਵੇਖਿਓ ਖਾਲਸਾ ਜੀ ਕਿੱਡਾ ਤਕੜਾ ਹੈ। ਸ਼੍ਰੀ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤ, ਜ਼ਾਹਰ ਪੀਰ ਜਗਤ ਗੁਰੂ ਬਾਬਾ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੇ ਇਹਨਾਂ ਦਾ ਪਾਵਨ ਪਵਿੱਤਰ ਜਨਮ ਅਸਥਾਨ, ਉਸ ਦਾ ਗੁੰਬਦ ਵੀ ਟੁਕੜੇ ਟੁਕੜੇ ਹੋ ਕੇ ਧਰਤੀ ਤੇ ਡਿੱਗਿਆ, ਮਾਨਿਓ ਰੱਬ ਰੋਇਆ ਹੋਵੇਗਾ।
ਅੱਜ ਅਸੀਂ ਪਰਕਰਮਾ ਕਰਦੇ ਹਾਂ, ਖੱਬੇ ਹੱਥ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਪਾਵਨ ਸਥਾਨ ਆ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਨੇ ਆਪਣਾ ਪਾਵਨ ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਭੇਟ ਕੀਤਾ। ਉਧਰ ਨੂੰ ਟੈਂਕ ਵਧਿਆ। ਜਿਸ ਭਾਈ ਮੋਹਰ ਸਿੰਘ ਦਾ ਮੈਂ ਜ਼ਿਕਰ ਕੀਤਾ, ਉਹ ਭਾਈ ਮੋਹਰ ਸਿੰਘ ਨੇ ਆਉਂਦੇ ਟੈਂਕ ਨੂੰ ਤੱਕਿਆ। ਵੱਡੀ ਧੀ ਜਿਹਦੀ ਉਮਰ ਆ 8 ਸਾਲਾਂ ਦੀ, ਸਤਨਾਮ ਕੌਰ ਦੇ ਸਿਰ ਤੇ ਪਿਆਰ ਦਿੱਤਾ। ਬਾਪ ਨੇ ਧੀ ਦਾ ਮੱਥਾ ਚੁੰਮਿਆ, ਆਖਿਆ ਧੀਏ, ਜਦੋਂ ਪਰਮੇਸ਼ਰ ਨੇ ਸਾਨੂੰ ਤੀਜੀ ਧੀ ਦਿੱਤੀ ਸੀ ਅਮਰਜੀਤ ਕੌਰ, ਜਦੋਂ ਤੁਹਾਨੂੰ ਤੀਸਰੀ ਭੈਣ ਪਰਮੇਸ਼ਰ ਨੇ ਦਿੱਤੀ ਸੀ, ਤੁਸੀਂ ਆਖਿਆ ਸੀ ਪਿਤਾ ਜੀ ਪਰਮੇਸ਼ਰ ਸਾਨੂੰ ਵੀਰ ਕਦ ਦੇਵੇਗਾ? ਭੈਣ ਚਾਹੁੰਦੀ ਆ ਨਾ, ਜੇ ਮੇਰੇ ਕੋਲ ਇੱਕ ਭੈਣ ਦਾ ਰਿਸ਼ਤਾ, ਮੇਰੇ ਕੋਲ ਵੀਰ ਵੀ ਖੇਡੇ। ਸਤਨਾਮ ਕੌਰ ਤੇ ਵਾਹਿਗੁਰੂ ਕੌਰ ਵੀ ਕਹਿੰਦੀਆਂ ਸੀ ਬਾਪ ਨੂੰ ਨਿਤ, ਪਿਤਾ ਜੀ ਪਰਮੇਸ਼ਰ ਸਾਨੂੰ ਕਦੋਂ ਵੀਰ ਦੇਵੇਗਾ? ਆਖਿਆ ਧੀਏ, ਮੈਂ ਤੁਹਾਨੂੰ ਆਖਿਆ ਸੀ ਤੁਹਾਡੇ 4 ਵੀਰ ਨੇ, ਤੁਸੀਂ ਆਖਿਆ ਕਰਦੀਆਂ ਸੀ ਪਿਤਾ ਜੀ ਕੌਣ ਕੌਣ? ਮੈਂ ਜ਼ਿਕਰ ਕਰਦਾ ਸੀ ਵੀਰ ਅਜੀਤ ਸਿੰਘ ਦਾ, ਤੁਹਾਡਾ ਵੀਰ ਹੈ ਜੁਝਾਰ ਸਿੰਘ, ਵੀਰ ਜੋਰਾਵਰ ਸਿੰਘ ਤੇ ਵੀਰ ਫਤਿਹ ਸਿੰਘ। ਤੇ ਤੁਸੀਂ ਆਖਿਆ ਕਰਦੀਆਂ ਸੀ ਪਿਤਾ ਜੀ ਅਸੀਂ ਆਪਣੇ ਵੀਰਾਂ ਨੂੰ ਕਦ ਮਿਲਾਂਗੇ? ਅੱਜ ਵੇਲਾ ਆ ਗਿਆ ਧੀਏ ਵੀਰ ਅਜੀਤ ਸਿੰਘ ਦੀ ਗੋਦ ਵਿੱਚ ਜਾਣ ਦਾ। ਬਾਪ ਨੇ ਧੀ ਨੂੰ ਰੱਜ ਕੇ ਪਿਆਰ ਕੀਤਾ, ਰੱਜ ਕੇ ਧੀ ਦਾ ਮੁਖ ਚੁੰਮਿਆ। ਜਿਵੇਂ ਮਾਂ ਜਦੋਂ ਪੁੱਤ ਨੇ ਵਿਆਹਣ ਜਾਣਾ ਹੁੰਦਾ ਨਾ, ਪੁੱਤ ਨੂੰ ਤਿਆਰ ਕਰਦੀ ਆ, ਐਵੇਂ ਭਾਈ ਮੋਹਰ ਸਿੰਘ ਨੇ ਆਪਣੀ ਧੀ ਨੂੰ ਤੋਰਿਆ। ਅੱਜ ਧੀ ਨੇ ਮੌਤ ਦੇ ਨਾਲ ਮੁਲਾਕਾਤ ਕਰਨੀ ਆ, ਲੱਕ ਦੇ ਨਾਲ ਬਰੂਦ ਦੀ ਬੈਲਟ ਬੰਨੀ, ਬਿਲਕੁਲ ਬਾਬਾ ਜੀ ਦੇ ਸਥਾਨ ਦੇ ਕੋਲ ਟੈਂਕ ਪਹੁੰਚਿਆ। ਭਾਈ ਮੋਹਰ ਸਿੰਘ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਛੱਡ ਕੇ ਜੈਕਾਰਾ, ਟੈਂਕ ਦੀ ਬੈਰਲ ਤੇ ਧੀ ਨੂੰ ਸੁੱਟਿਆ, ਟੈਂਕ ਫਟਿਆ ਤੇ ਕਹਿੰਦੇ ਅੱਖਾਂ ਦੇ ਸਾਹਮਣੇ ਧੀ ਸ਼ਹੀਦ ਹੁੰਦੀ ਆ, ਮਾਂ ਬੈਠੀ ਆ। ਅੱਜ ਦੇ ਬਾਪ ਬੈਠੇ ਹੋ, ਬੱਚਿਆਂ ਦੇ ਦੁੱਖ ਮਾਂ ਬਾਪ ਝੱਲਦੇ ਨਹੀਂ, ਪੈਰ ਦੇ ਵਿੱਚ ਕੰਡਾ ਵੀ ਚੁੱਭ ਜਾਵੇ ਨਾ ਤੇ ਮਾਂ ਬਾਪ ਦੀ ਹਾਏ ਨਿਕਲ ਜਾਂਦੀ ਆ। ਬਲਿਹਾਰ ਜਾਵਾਂ ਭਾਈ ਮੋਹਰ ਸਿੰਘ ਤੋਂ, ਬਾਪ ਦੇ ਚਿਹਰੇ ਤੇ ਉਦਾਸੀ ਨਹੀਂ, ਖੁਸ਼ੀ ਦੇ ਵਿੱਚ ਬਾਪ ਨੇ ਗੁਰੂ ਰਾਮਦਾਸ ਦਾ ਸ਼ੁਕਰਾਨਾ ਕੀਤਾ। ਆਖਿਆ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਸਤਨਾਮ ਕੌਰ ਸ਼ਹਾਦਤ ਦਾ ਜਾਮ ਪੀਂਦੀ ਆ।
ਤੇਰਾ ਮੇਰਾ।
ਇਹਨਾਂ ਨੂੰ ਦੂਜਾ ਟੈਂਕ ਪਰਕਰਮਾ ਦੇ ਵੱਲ ਵਧਿਆ। ਤੋਤਲੀ ਦੀ ਆਵਾਜ਼ ਦੇ ਵਿੱਚ ਵਾਹਿਗੁਰੂ ਕੌਰ ਕਹਿੰਦੀ ਆ, ਪਿਤਾ ਜੀ ਭੈਣ ਸਤਨਾਮ ਕੌਰ ਤੇ ਵੀਰਿਆਂ ਦੇ ਕੋਲ ਚਲੇ ਗਈ, ਮੇਰੇ ਸਿਰ ਤੇ ਹੱਥ ਰੱਖ ਕੇ ਵੀ ਮੈਨੂੰ ਨਵਾਜ਼ ਦੇਵੋ। ਪਿਤਾ ਜੀ ਮੈਨੂੰ ਵੀ ਸਿਰ ਤੇ ਪਿਆਰ ਦਿਓ, ਮੈਨੂੰ ਵੀ ਮੌਤ ਨਾਲ ਮੁਲਾਕਾਤ ਕਰਨ ਵਾਸਤੇ ਤਿਆਰ ਕਰੋ। ਬਾਪ ਨੇ 6.5 ਸਾਲਾਂ ਦੀ ਧੀ ਵਾਹਿਗੁਰੂ ਕਾਰ ਦੇ ਲੱਕ ਦੇ ਨਾਲ ਬਰੂਦ ਦੀ ਬੈਲਟ ਬੰਨੀ ਆ। ਪਿਓ ਧੀ ਨੇ ਰਲ ਕੇ ਪੜਿਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਬਨ ਕੀ ਰੇਣਕਾ ਤੋਂ ਆਓ ਹਮਾਰੇ ਭਾਈ ਮੋਹਰ ਸਿੰਘ ਨੇ ਮਾਰਿਆ ਲਲਕਾਰਾ, ਪੜ ਕੇ ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ।
ਆਸ ਪਾਸ। ਚਾਂਦਿਆ ਖੇਤ ਖੇਤ
ਛੱਡ ਕੇ ਜਕਾਰਾ ਕਿਸ ਤਰ੍ਹਾਂ ਧੀ ਦੀ ਮੌਤ ਨਾਲ ਮੁਲਾਕਾਤ ਕਰਨ ਵਾਸਤੇ ਚੁੱਕ ਕੇ ਟੈਂਕ ਦੀ ਬੈਰਲ ਤੇ ਸੁੱਟਿਆ। ਵਾਰ ਦੇ ਸ਼ਬਦਾਂ ਵਿੱਚ ਹੇ ਇਹ ਸੁਣੋ ਬਈ,
ਹੋ ਦਾਦਾ ਹੋ ਸਤਿਗੁਰ ਮੇਰਿਆ
ਕਲਗੀ ਪੰਥ ਦਿਆ ਮਾਲਕਾ ਜੀਓ
ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਟੈਂਕ ਵਿੱਚ ਭਰ ਕਰਮਾਂ ਦੇ ਆ ਜਾ, ਟੈਂਕ ਵਿੱਚ ਭਰ ਕਰਮਾਂ ਦੇ ਆ ਜਾ। ਮੋਰ ਸਿੰਘ ਨੇ ਸੀ ਸਕਿਆ ਸਹਾਰਾ, ਕੁੱਖ ਆਪਣੀ ਨੂੰ ਕਰ ਲੈ ਸਫਲ ਤੂੰ। ਹੋ ਵੀਰ ਨਾ ਮੇਰਾ ਸਬੱਬੀ ਮੇਲੇ ਹੋਣਗੇ ਕੋਈ ਇਸ ਜਹਾਨ ਦੇ ਹੋ ਪੈਰਾਂ ਕੂੜੀਆਂ।
ਹੋਵੇ ਨਾ ਸਬਬ ਹੋਏ
ਕੁੱਖ ਆਪਣੀ ਨੂੰ ਕਰ ਲੈ ਸਫਲ ਤੂੰ। ਉਹਨੇ ਸਿੰਘਣੀ ਨੂੰ ਆਖਿਆ ਬੰਗਾਰਾ, ਸਤਨਾਮ ਕਰ ਵਾਹਿਗੁਰੂ ਕਰੋ, ਸਤਨਾਮ ਕਰ ਵਾਹਿਗੁਰੂ ਕਾਨੂੰ ਤੇ ਇਹ ਗੁਰੂ ਰਾਮਦਾਸ ਉਤੋਂ ਵਾਰ। ਜਿਹੜੀ ਪੁਤਲੀ ਸਬਰ ਦੀ ਸੀ ਸਿੰਘਣੀ, ਜਿਹੜੀ ਪੁਤਲੀ ਸਬਰ ਦੀ ਸੀ ਸਿੰਘਣੀ, ਉਹਨੇ ਖਿੜ ਮੱਥੇ ਮੰਨੀ ਲਲਕਾਰ। ਉਹਨੇ ਆਖਿਆ ਸਿਖਾਈਆਂ ਕੁਰਬਾਨੀਆਂ, ਉਹਨੇ ਆਖਿਆ ਸਿਖਾਈਆਂ ਕੁਰਬਾਨੀਆਂ, ਸਾਨੂੰ ਸਾਡੇ ਗੁਰੂ ਕਲਗੀਧਰ। ਮਿਲੇ ਦੋਹਾਂ ਅਰਦਾਸਾਂ ਫਿਰ ਸੋਧਿਆ, ਮਿਲ ਦੋਹਾਰ ਦਾ ਫਿਰ ਸੋਧਿਆ, ਦਿਲ ਵਿੱਚ ਵਸੇ ਸਿੱਖੀ ਦਾ ਪਿਆਰ। ਫਿਰ ਬੈਠਾ ਕਮਰ ਉੱਤੇ ਕਸੀਆਂ, ਫਿਰ ਬੈਠਾ ਕਮਰ ਉੱਤੇ ਕਸੀਆਂ, ਭਰ ਭਰ ਕੇ ਬਰੂਦ ਵਿੱਚ ਕਾਰ। ਟੈਂਕ ਮੋਰਚੇ ਦੇ ਕੋਲ ਆਏ ਦੇਖ ਲੈ। ਟੈਂਕ ਮੋਰਚੇ ਦੇ ਕੋਲ ਆਏ ਵੇਖ ਲੈ, ਮਗੇ ਅੱਖਾਂ 'ਚ ਅਣਖ ਅੰਗਿਆਰ। ਫਿਰ ਟੈਂਕ ਦੀਆਂ ਬਾਰਲਾਂ 'ਚ ਸੁੱਟੀਆਂ, ਫਿਰ ਟੈਂਕ ਦੀਆਂ ਬਾਰਲਾਂ 'ਚ ਸੁੱਟੀਆਂ, ਚੁੱਕ ਹੱਥੀ ਮੋਹਰ ਸਿੰਘ ਸਰਦਾਰ। ਟੈਂਕ ਕਰਦੇ ਹੋ ਮੇਰੀ ਦਾਰ ਹੋ, ਟੈਂਕ ਕਰਦੇ ਨਿਕਾਰਾ ਸੋਲ ਬੱਜੀਆਂ ਹੋ ਵਿੱਚ ਜੋ ਸੀ ਇੰਦਰਾ ਬਦਕਾਰਾ। ਤੀਜੇ ਘੱਲੂਘਾਰੇ ਬਾਲੜੇ ਸ਼ਹੀਦਾਂ ਦੀ, ਸ਼ਹੀਦਾਂ ਦੀ ਘੱਲੂਘਾਰੇ ਬਾਲੜੇ ਸ਼ਹੀਦਾਂ ਦੀ, ਹੋ ਸਦਾ ਗਾਉਣਗੇ ਦਲੇਰ ਢਾਡੀ ਵਾਰ। ਜਦ ਰੱਬਾ ਜਗ ਰਹਿੰਦੀਆਂ ਸਤਨਾਮ ਕੌਰ ਤੇਰੀਆਂ, ਜੱਗ ਵਿੱਚ ਰਹਿੰਦੀਆਂ ਵਾਹਿਗੁਰੂ ਕੌਰ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ ਸੱਚ।
ਖਾਲਸਾ ਜੀ, ਸਿੱਖੀ ਸਿਰ ਮੰਗਦੀ ਆ, ਹੋਣ ਨੂੰ ਕੀ ਨਹੀਂ ਹੋ ਸਕਦਾ। ਫੌਜ ਨੇ ਅੰਤਾਂ ਦਾ ਕਹਿਰ ਢਾਇਆ, ਅਨੇਕਾਂ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੁੰਦੇ ਆ। ਭਾਈ ਮੋਹਰ ਸਿੰਘ ਜੀ, ਜਨਰਲ ਸੁਬੇਗ ਸਿੰਘ, ਬਾਬਾ ਠਾਰਾ ਸਿੰਘ ਜੀ, ਸੰਤਾਂ ਦੇ ਪੀਏ ਭਾਈ ਰਛਪਾਲ ਸਿੰਘ ਜੀ, ਜਨਰਲ ਸੁਬੇਗ ਸਿੰਘ, ਸ਼੍ਰੀ ਮਾਨ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸ਼ਹਾਦਤ ਹੁੰਦੀ ਆ। ਦਰਬਾਰ ਸਾਹਿਬ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਅਟੈਕ ਹੋਇਆ। ਸਿੱਖੀ ਸਿਰ ਮੰਗਦੀ ਆ। ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ, ਜਿਹੜੀ ਇੰਦਰਾ ਗਾਂਧੀ ਕਹਿੰਦੀ ਸੀ ਮੈਂ ਸਿੱਖ ਨਹੀਂ ਵੇਖਣੇ, ਕਲਗੀਧਰ ਦੇ ਪੁੱਤਰਾਂ ਨੇ ਸਮਾਂ ਆਉਣ ਤੇ ਪਾਪਣ ਦੀ ਹਿੱਕ ਤੇ ਖਾਲਿਸਤਾਨ ਦਾ ਨਕਸ਼ਾ ਵਾਹ ਕੇ ਉਹਨੂੰ ਨਰਕਾਂ ਨੂੰ ਤੋਰਿਆ। ਸਮੇਂ ਸਮੇਂ ਦੇ ਨਾਲ ਦੋ ਦੋ ਹੰਸਾਂ ਦੀਆਂ ਜੋੜੀਆਂ, ਦੋ ਦੋ ਯੋਧਿਆਂ ਦੀਆਂ ਜੋੜੀਆਂ ਖਾਲਸਾ ਜੀ ਤੁਰੀਆਂ ਹੀ ਆਈਆਂ ਨੇ। ਇਹ ਸਾਡੇ ਵੱਡ ਵਡੇਰਿਆਂ ਦਾ ਇਤਿਹਾਸ।